ਪੰਜਾਬ ਸਰਕਾਰ ਵੱਲੋਂ ਜੋ ਆਂਗਣਵਾੜੀ ਦੀਆਂ ਮਿੱਤਰੋ ਪੋਸਟਾਂ ਖੋਲੀਆਂ ਗਈਆਂ ਨੇ, ਉਹਦੇ ਵਿੱਚ ਕੀ ਕ੍ਰਾਈਟੇਰੀਆ ਰਹਿਣ ਵਾਲਾ ਕੁਆਲੀਫਿਕੇਸ਼ਨ ਦਾ ਤੇ ਉਮਰ ਦਾ, ਉਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਡਿਟੇਲ 'ਚ ਗੱਲ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਬਿਲਕੁਲ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਜੋ ਕੋਈ ਇਨਫੋਰਮੇਸ਼ਨ ਸਕਿਪ ਨਾ ਹੋ ਸਕੇ। ਤੇ ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਪੋਸਟਾਂ ਕੁੜੀਆਂ ਲਈ ਨੇ ਕਿ ਅਪਲਾਈ ਕਿੱਦਾਂ ਕਰਨਾ ਹੈ, ਉਹ ਵੀ ਪੂਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਸੋ ਵੀਡੀਓ 'ਚ ਬਣੇ ਰਹੋ। ਮੇਰਾ ਨਾਮ ਹੈ ਵਿੱਕੀ, ਤੁਸੀਂ ਦੇਖ ਰਹੇ ਹੋ YouTube channel lifeline computer centre. ਮਿੱਤਰੋ, ਇਹ ਭਰਤੀ ਤੁਹਾਡੀ ਨੰਬਰਾਂ ਦੇ ਆਧਾਰ ਤੇ ਹੋਣੀ ਆ ਤੇ ਤੁਹਾਡੀ ਕੁਆਲੀਫਿਕੇਸ਼ਨ ਨੂੰ ਇਹਦੇ ਵਿੱਚ ਸਭ ਤੋਂ ਪਹਿਲਾਂ ਮਾਨਤਾ ਦਿੱਤੀ ਜਾਣੀ ਹੈ ਕਿ ਤੁਸੀਂ ਪੜ੍ਹੇ ਹੋਏ ਕਿੰਨਾ ਹੋ ਤੇ ਉਹਦੇ ਵਿੱਚੋਂ ਤੁਹਾਡੇ ਕਿੰਨੇ ਪਰਸੈਂਟ ਨੰਬਰ ਆਏ ਨੇ। ਅਗਰ 60% ਤੋਂ ਨੰਬਰ ਜ਼ਿਆਦਾ ਨੇ ਤਾਂ ਤੁਹਾਡੇ ਵੱਖਰੇ 3 ਨੰਬਰ ਜੁੜਨੇ ਆ, ਹਨਾ? ਇਦਾਂ ਕਰਕੇ ਕਾਫੀ ਚੀਜ਼ਾਂ ਨੇ ਇਹਦੇ ਵਿੱਚ, ਸੋ ਵੀਡੀਓ ਨੂੰ ਪੂਰਾ ਦੇਖਣਾ। ਆਂਗਨਵਾੜੀ ਹੈਲਪਰ ਦੀ ਭਰਤੀ ਦੀ ਆਪਾਂ ਗੱਲ ਕਰ ਰਹੇ ਹਾਂ। ਤੁਹਾਡੇ ਕੋਲੇ ਪਲੱਸ 2 ਘੱਟੋ ਘੱਟ ਹੋਣੀ ਚਾਹੀਦੀ ਹੈ। ਜਿਹੜਾ ਤੁਹਾਡਾ 10ਵੀਂ ਦਾ ਸਰਟੀਫਿਕੇਟ ਹੈ, ਉਹਦੇ ਲੱਗਣੇ ਨੇ ਤੁਹਾਡੇ 10 ਨੰਬਰ। ਉਸ ਤੋਂ ਬਾਅਦ ਪਲੱਸ 2 ਦੇ ਲੱਗਣੇ ਨੇ ਤੁਹਾਡੇ 25 ਨੰਬਰ। ਤੇ ਅਗਰ ਤੁਸੀਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਕਿਸੇ ਵੀ ਸਟਰੀਮ ਦੇ ਵਿੱਚ, ਗ੍ਰੈਜੂਏਸ਼ਨ ਦੇ ਨਾਲ ਨਾਲ ਤੁਸੀਂ ਨੇ ETT ਕੀਤੀ ਹੋਈ ਹੈ ਜਾਂ BEd ਕੀਤੀ ਹੋਈ ਹੈ, DPEd ਕੀਤੀ ਹੋਈ ਹੈ, NTT ਕੀਤੀ ਹੋਈ ਹੈ ਜਾਂ ਇਹਦੇ ਬਰਾਬਰ ਦੀ ਕੋਈ ਵੀ ਹੋਰ ਡਿਗਰੀ ਕੀਤੀ ਹੋਈ ਹੈ, ਤਾਂ ਤੁਹਾਡੇ ਲੱਗਣੇ ਨੇ 10 ਨੰਬਰ। ਉਸ ਤੋਂ ਬਾਅਦ ਮਿੱਤਰੋ ਗੱਲ ਕਰੀਏ, ਅਗਰ ਜਿਹੜੀਆਂ ਕੁੜੀਆਂ ਵਿਧਵਾ ਨੇ ਜਾਂ ਤਲਾਕਸ਼ੁਦਾ ਨੇ, ਉਹਦੇ ਪ੍ਰੋਪਰ ਤੁਹਾਡੇ ਕੋਲੇ ਡਾਕੂਮੈਂਟ ਨੇ, ਪਤੀ ਦੇ ਮੌਤ ਦਾ ਸਰਟੀਫਿਕੇਟ ਜਾਂ ਤਲਾਕਸ਼ੁਦਾ ਹੋ ਤਾਂ ਤੁਹਾਡੇ ਕੋਲੇ ਕੋਰਟ ਦੇ ਆਰਡਰ ਜਾਂ ਜਿਹੜਾ ਤੁਹਾਡਾ ਪੰਚਾਇਤੀ ਫੈਸਲਾ ਹੁੰਦਾ ਹੁੰਦਾ ਹੈ, ਉਹਦੇ ਕੋਈ ਪੰਚਾਇਤ ਦੇ ਤੁਹਾਡੇ ਕੋਲੇ ਪ੍ਰੋਪਰ ਤੁਹਾਡੇ ਕੋਲੇ ਡਾਕੂਮੈਂਟ ਨੇ, ਤਾਂ ਉਹ ਤੁਹਾਨੂੰ ਨਾਲ ਦਿਖਾਉਣੇ ਪੈਣਗੇ, ਤਾਂ ਤੁਹਾਡੇ ਉਹ ਵੀ 5 ਨੰਬਰ ਜੁੜਨਗੇ। ਉਸ ਤੋਂ ਬਾਅਦ ਮਿੱਤਰੋ, ਜਿਹੜੀਆਂ ਵਿਧਵਾ ਨੇ ਜਾਂ NRI ਵੱਲੋਂ ਤਲਾਕਸ਼ੁਦਾ ਨੇ, ਹਨਾ, NRI ਵੱਲੋਂ ਛੱਡੀਆਂ ਔਰਤਾਂ ਨੇ ਤੇ 5 ਸਾਲ ਤੋਂ ਜਾਂ ਇਕੱਲੀਆਂ ਰਹਿ ਰਹੀਆਂ ਨੇ, ਉਹਨਾਂ ਦੇ 5 ਨੰਬਰ ਵੱਖ ਤੋਂ ਜੁੜਨੇ ਨੇ। ਫੇਰ ਆ ਗਈ ਗੱਲ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਨੂੰਹਾਂ ਨੂੰ ਪਹਿਲ ਆ ਇਹਦੇ ਵਿੱਚ, ਤਾਂ ਜਿਹੜੀਆਂ ਕੁੜੀਆਂ ਵਿਆਹ ਕੇ ਆਈਆਂ ਹੋਈਆਂ ਨੇ, ਨੂੰਹਾਂ ਨੇ, ਉਹ ਅਪਲਾਈ ਕਰ ਰਹੀਆਂ, ਤਾਂ ਉਹਨਾਂ ਨੂੰ ਵੱਖ ਤੋਂ 3 ਨੰਬਰ ਮਿਲਨੇ ਆ ਕੁਆਰੀਆਂ ਕੁੜੀਆਂ ਦੇ ਮੁਕਾਬਲੇ। ਤੇ ਕੁੱਲ ਜੋੜ ਇਹਨਾਂ ਨੰਬਰਾਂ ਦਾ ਬਣ ਜਾਣਾ 53। ਤੇ ਬਾਕੀ ਇਹ ਜਿੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕਰੀਆਂ ਨੇ, ਇਹਨਾਂ ਦੇ ਪ੍ਰੋਪਰ ਤੁਹਾਡੇ ਕੋਲੇ ਸਰਟੀਫਿਕੇਟ ਹੋਣੇ ਚਾਹੀਦੇ ਨੇ, ਪ੍ਰੋਪਰ ਸਰਕਾਰੀ ਤੁਹਾਡੇ ਕੋਲੇ ਡਾਕੂਮੈਂਟ ਇਹਨਾਂ ਚੀਜ਼ਾਂ ਦੇ ਹੋਣੇ ਚਾਹੀਦੇ ਨੇ। ਤੁਸੀਂ ਉਹਨਾਂ ਚੀਜ਼ਾਂ ਨੂੰ ਦਿਖਾ ਕੇ ਇਹ ਨੰਬਰ ਪ੍ਰਾਪਤ ਕਰ ਸਕਦੇ ਹੋ ਤੇ ਵੱਧ ਚੜ ਕੇ ਇਸ ਚੀਜ਼ ਦੇ ਵਿੱਚ ਹਿੱਸਾ ਲੈ ਸਕਦੇ ਹੋ। ਜਿਹੜੇ ਘੱਟ ਪੜ੍ਹੇ ਹੋਏ ਨੇ, ਉਹਨਾਂ ਦੇ ਮਿੱਤਰੋ ਘੱਟ ਨੰਬਰ ਲੱਗਣੇ ਆ, ਜਿਹੜੇ ਵੱਧ ਪੜ੍ਹੇ ਹੋਏ ਨੇ ਉਹਨਾਂ ਦੇ ਨੰਬਰ ਵੱਧ ਜੁੜਨਗੇ ਤੇ ਤੁਹਾਨੂੰ ਸਿਲੈਕਟ ਹੋਣ ਦੇ ਵਿੱਚ ਇਹ ਚੀਜ਼ਾਂ ਹੈਲਪ ਕਰਨਗੀਆਂ।
ਉਸ ਤੋਂ ਬਾਅਦ ਮਿੱਤਰੋ, ਆਪਾਂ ਗੱਲ ਕਰ ਲੈਂਦੇ ਹਾਂ ਉਮਰ ਦੀ ਕਿ ਜਿਹੜੇ ਉਮਰ ਦਾ ਕ੍ਰਾਈਟੇਰੀਆ ਕੀ ਰਹਿਣ ਵਾਲਾ। ਹੈਲਪਰ ਦੀ ਗੱਲ ਕਰ ਰਹੇ ਹਾਂ, 18 ਸਾਲ ਘੱਟੋ ਘੱਟ ਤੁਹਾਡੀ ਉਮਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ 37 ਸਾਲ ਹੋਣੀ ਚਾਹੀਦੀ ਹੈ। ਅਨੁਸੂਚਿਤ ਤੇ ਪਛੜੀਆਂ ਸ਼੍ਰੇਣੀਆਂ ਨੇ ਜਿਹੜੀਆਂ, ਉਹਨਾਂ ਲਈ 42 ਸਾਲ ਦਾ ਉਮਰ ਦਾ ਕ੍ਰਾਈਟੇਰੀਆ ਰੱਖਿਆ ਗਿਆ। ਦਿਵਿਆਂਗ ਨੇ ਜਿਹੜੇ, ਹੈਂਡੀਕੈਪਟ ਨੇ, ਉਹਨਾਂ ਲਈ 47 ਸਾਲ ਦਾ ਕ੍ਰਾਈਟੇਰੀਆ ਰੱਖਿਆ ਗਿਆ। ਮੈਂ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਹੈਂਡੀਕੈਪਟ ਦਾ ਕੋਟਾ ਅਗਰ ਸਰਕਾਰ ਵੱਲੋਂ ਰੱਖਿਆ ਗਿਆ ਤਾਂ ਉਹਨਾਂ ਲਈ ਵੱਖ ਤੋਂ ਉਮਰ ਦੱਸੀ ਜਾਏਗੀ। ਸੋ ਉਦਾਂ ਹੀ 42 ਸਾਲ ਦੇ ਮੁਕਾਬਲੇ ਦੇ ਵਿੱਚ 47 ਸਾਲ ਦਾ ਉਮਰ ਦਾ ਕ੍ਰਾਈਟੇਰੀਆ ਰੱਖਿਆ ਗਿਆ। ਪਰ ਤੁਹਾਨੂੰ ਤੁਹਾਡਾ UDID ਜਿਹੜਾ ਸਰਟੀਫਿਕੇਟ ਹੁੰਦਾ ਦਿਵਿਆਂਗ ਵਾਲਾ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਉਹ ਤੁਹਾਨੂੰ ਦਿਖਾਉਣਾ ਪਏਗਾ। ਉਸ ਤੋਂ ਬਾਅਦ ਮਿੱਤਰੋ, ਉਸ ਚੀਜ਼ ਦਾ ਤੁਹਾਨੂੰ ਲਾਭ ਮਿਲ ਜਾਏਗਾ। ਤੇ ਜਿਹੜੀਆਂ ਕੁੜੀਆਂ ਵਿਧਵਾ ਨੇ ਜਾਂ ਤਲਾਕਸ਼ੁਦਾ ਨੇ, ਉਹਨਾਂ ਨੂੰ 47 ਸਾਲ ਤੱਕ ਦਾ ਉਮਰ ਦਾ ਕ੍ਰਾਈਟੇਰੀਆ ਦੇਖਣ ਨੂੰ ਮਿਲੇਗਾ। ਉਸ ਤੋਂ ਅੱਗੇ ਗੱਲ ਕਰ ਲੈਂਦੇ ਹਾਂ ਮਿੱਤਰੋ, ਉਮਰ ਦੀ ਜਿਹੜੀ ਛੂਟ ਹੈ ਉਹ ਕਿਹੜੀ ਤਰੀਕ ਤੱਕ ਮਿਲੇਗੀ। ਜਿਹੜਾ ਤੁਹਾਡਾ ਨੋਟੀਫਿਕੇਸ਼ਨ ਜਾਰੀ ਹੋਇਆ, ਉਸ ਨੋਟੀਫਿਕੇਸ਼ਨ ਦੀ ਤਰੀਕ ਤੱਕ ਤੁਸੀਂ ਇਸ ਚੀਜ਼ ਨੂੰ ਗਿਣਨਾ ਹੈ, ਠੀਕ ਹੈ। ਤੇ ਬਾਕੀ ਜਿਹੜਾ ਨੋਟੀਫਿਕੇਸ਼ਨ ਆ, ਉਹਦੀ ਮੈਂ ਪੂਰੀ PDF, 25 ਪੇਜਾਂ ਦੀ PDF ਹੈ ਇਹ, ਉਹ ਨੀਚੇ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦਿੰਦਾ, ਉਸ ਚੀਜ਼ ਨੂੰ ਤੁਸੀਂ ਡਾਊਨਲੋਡ ਕਰਕੇ ਉੱਥੋਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਪਲਾਈ ਕਰਨ ਦਾ ਪ੍ਰੋਸੈਸ ਵੀ ਸੁਣ ਲਓ ਮਿੱਤਰੋ। ਆਫਲਾਈਨ ਮੋਡ ਦੇ ਵਿੱਚ ਫਾਰਮ ਅਪਲਾਈ ਹੋਣਗੇ। ਤੁਸੀਂ ਨੇ ਆਂਗਨਵਾੜੀ ਦੇ ਹੈੱਡ ਆਫਿਸ ਦੇ ਵਿੱਚ ਜਾ ਕੇ ਉੱਥੋਂ ਆਪਣਾ ਫਾਰਮ ਪ੍ਰਾਪਤ ਕਰਨਾ ਹੈ। ਉਸ ਫਾਰਮ ਦਾ ਪ੍ਰਿੰਟ ਆਊਟ ਕਢਾ ਲੈਣਾ, ਫੋਟੋ ਸਟੇਟ ਕਰਾ ਲੈਣੀ ਹੈ ਤੇ ਉਸ ਨੂੰ ਤੁਸੀਂ ਨੇ ਪੈਨ ਨਾਲ ਭਰ ਲੈਣਾ, ਜਿਹੜੀ ਜਾਣਕਾਰੀ ਉਸ ਫਾਰਮ ਦੇ ਉੱਪਰ ਪੁੱਛੀ ਜਾਏਗੀ। ਤੇ ਉਸ ਤੋਂ ਬਾਅਦ ਤੁਸੀਂ ਨੇ ਆਪਣੇ ਲੋੜੀਂਦੇ ਡਾਕੂਮੈਂਟ ਉਹਦੇ ਨਾਲ ਫੋਟੋ ਕਾਪੀਆਂ ਲਾ ਕੇ ਜਮ੍ਹਾਂ ਕਰਵਾ ਦੇਣੇ ਨੇ। ਉੱਪਰ ਆਈ ਬਟਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਸ ਵੀਡੀਓ ਤੋਂ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਕਿ ਪੂਰਾ ਫਾਰਮ ਕਿੱਦਾਂ ਅਪਲਾਈ ਕਰਨਾ ਹੈ। ਤੇ ਰਿਹਾਇਸ਼ ਦੇ ਸੰਬੰਧੀ ਜਿਹੜੇ ਡਾਕੂਮੈਂਟ ਨੇ, ਉਹ ਵੀ ਮਿੱਤਰੋ ਸੁਣ ਲਓ। ਪੰਜਾਬ ਸਰਕਾਰ ਵੱਲੋਂ ਜਿਹੜਾ ਤੁਹਾਡਾ ਰਿਹਾਇਸ਼ੀ ਸਰਟੀਫਿਕੇਟ ਹੈ, ਉਹ ਮਾਨਤਾ ਪ੍ਰਾਪਤ ਹੋਣਾ ਚਾਹੀਦਾ ਹੈ, ਉਹ ਤੁਹਾਡਾ ਬਣਿਆ ਹੋਣਾ ਚਾਹੀਦਾ, ਜਿਹਨੂੰ ਡੋਮਿਸਾਈਲ ਸਰਟੀਫਿਕੇਟ ਕਹਿੰਦੇ ਆ। ਸੇਵਾ ਕੇਂਦਰ ਦੇ ਵਿੱਚੋਂ ਇਹ ਸਰਟੀਫਿਕੇਟ ਬਣੇਗਾ। ਉਸ ਚੀਜ਼ ਨੂੰ ਤੁਸੀਂ ਨੇ ਇਹਦੇ ਵਿੱਚ ਅਪਲਾਈ ਕਰਨਾ ਹੈ। ਤੇ ਅਗਰ ਤੁਹਾਡੇ ਕੋਲੇ ਉਹ ਨਹੀਂ ਹੈ ਤਾਂ ਤੁਹਾਡੇ ਕੋਲੇ ਸ਼ਨਾਖਤੀ ਕਾਰਡ, ਵੋਟਰ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਤੇ ਮਿੱਤਰੋ, ਉਸ ਤੋਂ ਬਾਅਦ ਗੱਲ ਕਰੀਏ ਆਧਾਰ ਕਾਰਡ ਦੀ, ਆਧਾਰ ਕਾਰਡ ਤੁਹਾਡਾ 6 ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਹੈ। ਇਹ ਜਿਹੜੇ ਸਾਰੇ ਨੇ ਤੁਹਾਡੇ ਰਿਹਾਇਸ਼ ਦੇ ਡਾਕੂਮੈਂਟਸ ਵੱਲੋਂ ਮੰਨੇ ਜਾਣਗੇ। ਸੋ ਤੁਸੀਂ ਨੇ ਇਹਨਾਂ ਡਾਕੂਮੈਂਟਸ ਨੂੰ ਬਣਾ ਕੇ ਰੱਖਣਾ ਹੈ ਤੇ ਇਹਨਾਂ ਦੀਆਂ ਕਾਪੀਆਂ ਨਾਲ ਲਾਉਣੀਆਂ ਨੇ ਜਿਹੜੀਆਂ ਤੁਹਾਡੀਆਂ ਮੰਨੀਆਂ ਜਾਣਗੀਆਂ, ਤੇ ਤੁਸੀਂ ਇਹਨਾਂ ਨੂੰ ਨਾਲ ਲਗਾ ਕੇ ਅਪਲਾਈ ਕਰ ਸਕਦੇ ਹੋ। ਤੇ ਬਾਕੀ ਮਿੱਤਰੋ, ਇੱਕ ਚੀਜ਼ ਹੋਰ ਹੈ, ਅਗਰ ਤੁਸੀਂ ਨੇ 12ਵੀਂ ਦੇ ਵਿੱਚੋਂ ਜਾਂ 10ਵੀਂ ਦੇ ਵਿੱਚੋਂ ਜਾਂ ਗ੍ਰੈਜੂਏਸ਼ਨ ਦੇ ਵਿੱਚੋਂ ਤੁਸੀਂ ਨੇ 60% ਤੋਂ ਨੰਬਰ ਵੱਧ ਲਏ ਹੋਏ ਆ, ਤਾਂ ਉਸ ਚੀਜ਼ ਦੇ ਤੁਹਾਡੇ 3 ਨੰਬਰ ਵੱਖ ਤੋਂ ਜੁੜਨੇ ਆ। ਅਗਰ ਤੁਹਾਡੇ 10ਵੀਂ ਦੇ ਵਿੱਚੋਂ 60% ਤੋਂ ਨੰਬਰ ਵੱਧ ਆ, ਤਾਂ 3 ਨੰਬਰ ਉਹਦੇ ਜੁੜ ਜਾਣੇ ਆ। 12ਵੀਂ ਦੇ ਵਿੱਚੋਂ 60% ਤੋਂ ਵੱਧ ਆ, ਤਾਂ ਉਹਦੇ 3 ਨੰਬਰ ਜੁੜ ਜਾਣੇ ਆ। ਗ੍ਰੈਜੂਏਸ਼ਨ ਚੋਂ, ETT, ਜਿਹੜੇ ਜਿਹੜੇ ਡਾਕੂਮੈਂਟ ਮੈਂ ਤੁਹਾਨੂੰ ਪਹਿਲਾਂ ਦੱਸੇ ਨੇ, ਉਹਨਾਂ ਦੇ ਵਿੱਚੋਂ 60% ਤੋਂ ਨੰਬਰ ਵੱਧ ਨੇ, ਤਾਂ ਤਿੰਨ ਤਿੰਨ ਨੰਬਰ ਤੁਹਾਡੇ ਜੁੜਦੇ ਜਾਣੇ ਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਓ। ਤੁਹਾਡੇ ਨੰਬਰ ਇਸ ਚੀਜ਼ ਦੇ ਵਿੱਚ ਬਹੁਤ ਮਾਇਨੇ ਰੱਖਦੇ ਆ ਤੇ ਨੰਬਰ ਵੱਧ ਹੋਣਗੇ ਉਹਨਾਂ ਨੂੰ ਪਹਿਲ ਹੈ। ਮੈਰਿਟ ਦੇ ਬੇਸ ਤੇ ਤੁਹਾਡਾ ਜੋ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਜਾਣਾ ਹੈ। ਤੇ ਅਪਲਾਈ ਕਿਹੜੇ ਕਿਹੜੇ ਕਰ ਸਕਦੇ ਆ, ਇਹ ਚੀਜ਼ ਧਿਆਨ ਨਾਲ ਸੁਣ ਲਓ ਮਿੱਤਰੋ। ਅਗਰ ਤੁਸੀਂ ਪਿੰਡ ਦੇ ਵਿੱਚ ਅਪਲਾਈ ਕਰ ਰਹੇ ਹੋ, ਤਾਂ ਤੁਹਾਡੇ ਪਿੰਡ ਦਾ ਰਿਹਾਇਸ਼ੀ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ, ਆਧਾਰ ਕਾਰਡ ਤੇ ਵੋਟਰ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਤੇ ਮਿੱਤਰੋ, ਜਿਹੜੀ ਉਮਰ ਦੀ ਗੱਲ ਕਰੀਏ, ਉਹਦੇ ਵਿੱਚ ਤੁਹਾਡੇ ਕੋਲੇ ਤੁਹਾਡਾ ਜਨਮ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਜੇ ਜਨਮ ਦਾ ਸਰਟੀਫਿਕੇਟ ਨਹੀਂ ਆ, ਤਾਂ ਤੁਹਾਡਾ 10ਵੀਂ ਦਾ ਸਰਟੀਫਿਕੇਟ ਉਸ ਚੀਜ਼ 'ਚ ਕੰਮ ਕਰੇਗਾ। ਤੁਸੀਂ ਆਪਣੇ ਪਿੰਡ ਦੇ ਵਿੱਚ ਅਪਲਾਈ ਕਰ ਸਕਦੇ ਹੋ ਅਗਰ ਸੀਟ ਖਾਲੀ ਹੈ। ਅਗਰ ਸੀਟ ਖਾਲੀ ਨਹੀਂ ਹੈ, ਤਾਂ ਤੁਸੀਂ ਆਪਣੇ ਨਾਲ ਦੇ ਪਿੰਡ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਗੱਲ ਕਰੀਏ ਸ਼ਹਿਰ ਦੀ, ਤਾਂ ਮਿੱਤਰੋ, ਸ਼ਹਿਰ ਦੇ ਵਿੱਚ ਤੁਸੀਂ ਆਪਣੀ ਵਾਰਡ ਦੇ ਵਿੱਚ ਅਪਲਾਈ ਕਰਨਾ ਹੈ। ਵਾਰਡ ਦੇ ਵਿੱਚ ਅਪਲਾਈ ਕਰਦੇ ਹੋ, ਜੇ ਸੀਟ ਆਲਰੇਡੀ ਪਹਿਲਾਂ ਹੀ ਬੁੱਕ ਹੈ, ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਨਾਲ ਦੀ ਵਾਰਡ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਬਾਕੀ ਇਹੀ ਹੈ ਪੂਰੀ ਜਾਣਕਾਰੀ। ਅਗਰ ਕਿਸੇ ਤਰ੍ਹਾਂ ਦੀ ਕੋਈ ਹੋਰ ਇਨਫੋਰਮੇਸ਼ਨ ਰਹਿੰਦੀ ਹੈ ਜਿਹੜੀ ਮਿਸ ਹੋ ਗਈ ਹੋਵੇ, ਉਹ ਨੀਚੇ ਕਮੈਂਟ ਕਰ ਦਿਓ, ਮੈਂ ਤੁਹਾਡਾ ਜਵਾਬ ਜ਼ਰੂਰ ਦਵਾਂਗਾ। ਤੇ ਬਾਕੀ PDF ਮੈਂਨੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੋਈ ਹੈ, ਉਸ ਚੀਜ਼ ਨੂੰ ਤੁਸੀਂ ਜਾ ਕੇ ਦੇਖੋ ਤੇ ਪੂਰੀ ਜਾਣਕਾਰੀ ਉੱਥੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤੁਹਾਨੂੰ ਜਲਦੀ ਜਾਣਕਾਰੀ ਉਸ ਚੀਜ਼ ਉੱਤੇ ਮਿਲੇਗੀ। ਅੱਜ ਦੀ ਵੀਡੀਓ ਦੇ ਵਿੱਚ ਇਹੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਸੀ। ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਇਦਾਂ ਦੀਆਂ ਜਾਣਕਾਰੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।